ਨਵ ਵਿਆਹੀ ਧੀ ਨੂੰ ਸਹੁਰੇ ਆਹ ਤਾਅਨਾ ਨਾ ਮਾਰਨ, ਬਹੁਤ ਮਾੜਾ ਹੁੰਦਾ। ਤੁਸੀਂ ਕਈ ਵਾਰ ਵੇਖਿਆ ਹੋਣਾ ਕਿ ਕਈ ਸਹੁਰੇ ਪਰਿਵਾਰ ਆਪਣੀਆਂ ਨਹੁੰਆਂ ਨੂੰ ਤਾਅਨਾ ਮਾਰਨਗੇ, ਤੇਰੇ ਪਿਓ ਨੇ ਤੈਨੂੰ ਕੀ ਦਿੱਤਾ, ਤੇਰੇ ਪਿਓ ਨੇ ਕੀ ਕਰ ਦਿੱਤਾ। ਜਦੋਂ ਇਹੋ ਜਿਹਾ ਤਾਅਨਾ ਉਹ ਧੀ ਦੇ ਕੰਨਾਂ 'ਚ ਪੈਂਦਾ ਤੇ ਬਹੁਤ ਔਖਾ ਹੋ ਜਾਂਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਜਦੋਂ ਅਸੀਂ ਸੰਸਾਰੀ ਦੁਨੀਆ 'ਤੇ ਹੁੰਦੇ ਹਾਂ, ਜਦੋਂ ਸਾਡੀ ਵੀ ਸ਼ਾਦੀ ਨਹੀਂ ਹੋਈ ਹੁੰਦੀ ਸੀ, ਸਾਡੀ ਸੋਚ ਕਿਵੇਂ ਦੀ ਹੁੰਦੀ ਸੀ, ਹੋਰ ਹੀ ਕਿਸਮ ਦੀ ਹੁੰਦੀ ਸੀ, ਬੇਪਰਵਾਹੀਆਂ ਲਾਪਰਵਾਹੀਆਂ ਵਰਗੀ। ਜਿਵੇਂ ਜਿਵੇਂ ਆਪਾਂ ਇਸ ਗ੍ਰਹਿਸਥੀ ਜੀਵਨ 'ਚ ਆਉਂਦੇ ਹਾਂ, ਰੱਬ ਸੋਹਣਾ ਸਾਨੂੰ ਧੀ ਪੁੱਤਰ ਦਿੰਦਾ ਆ। ਜਦੋਂ ਰੱਬ ਸੋਹਣਾ ਸਾਨੂੰ ਧੀ ਪੁੱਤਰ ਦਿੰਦਾ, ਸਾਡੀ ਸੋਚ ਬਦਲਣ ਲੱਗ ਪੈਂਦੀ। ਅਸੀਂ ਜੋ ਵੀ ਕਮਾਉਂਦੇ ਹਾਂ, ਲਿਆਉਂਦੇ ਹਾਂ, ਉਹ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਹੀ ਕਰਨ ਲੱਗ ਪੈਂਦੇ ਹਾਂ ਕਿ ਸਾਡੇ ਪਰਿਵਾਰ ਨੂੰ ਆਹ ਚੀਜ਼ ਚਾਹੀਦੀ, ਆਹ ਚਾਹੀਦੀ। ਜਿਵੇਂ ਜਿਵੇਂ ਉਹ ਵੱਡੇ ਹੁੰਦੇ ਨੇ, ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰਨ ਵੱਲ ਤੁਰ ਪੈਂਦਾ। ਅਤੇ ਜਿਵੇਂ ਉਹ ਸਮਾਂ ਆਉਂਦਾ ਹਰੇਕ ਬਾਪ ਦੇ, ਮਾਂ ਦੇ, ਪਿਓ ਦੀ ਜ਼ਿੰਦਗੀ ਦੇ ਵਿੱਚ, ਜਦੋਂ ਉਹਨੇ ਆਪਣੇ ਧੀ ਦੀ ਸ਼ਾਦੀ ਕਰਨੀ ਹੁੰਦੀ ਆ, ਉਦੋਂ ਉਸ ਸਮੇਂ ਦੇ ਵਿੱਚ ਮਾਂ ਬਾਪ ਕੋਲ ਭਾਵੇਂ ਪੈਸੇ ਥੋੜ੍ਹੇ ਵੀ ਹੋਣ, ਭਾਵੇਂ ਨਾ ਵੀ ਹੋਣ, ਭਾਵੇਂ ਉਹਨਾਂ ਨੂੰ ਫੜਨੇ ਕਿਤਿਓਂ ਪੈਣ ਜਾਂ ਉਹਨਾਂ ਕੋਲ ਥੋੜ੍ਹੇ ਬਹੁਤੇ ਵੀ ਹੋਣ, ਤਾਂ ਉਹ ਸਾਰਾ ਹੀ ਪ੍ਰਬੰਧ ਕਰਦਾ ਕਿ ਮੈਂ ਆਪਣੀ ਧੀ ਦੀ ਸ਼ਾਦੀ 'ਤੇ ਜਾਂ ਆਪਣੀ ਧੀ ਨੇ ਜਦੋਂ ਘਰੋਂ ਜਾਣਾ ਤਾਂ ਉਹਨੂੰ ਮੈਂ ਆਹ ਆਹ ਸਮਾਨ ਦੇਣਾ। ਉਹਦੇ ਲਈ ਉਹ ਕੋਲ ਪੈਸੇ ਨਾ ਹੋਣ ਤਾਂ ਫਿਰ ਉਹ ਕੀ ਕਰਦਾ ਕਿ ਕਿਸ਼ਤਾਂ ਬੰਨ੍ਹ ਲੈਂਦਾ ਆ ਕਿ ਮੈਂ ਚੱਲ ਹਰ ਮਹੀਨੇ ਤੁਹਾਨੂੰ ਇੰਨੀ ਇੰਨੀ ਕਿਸ਼ਤ ਦੇਈ ਜਾਊਂਗਾ ਅਤੇ ਕੋਈ ਗੱਲ ਨਹੀਂ, ਦੋ ਚਾਰ ਪੰਜ ਸਾਲਾਂ ਦੇ ਵਿੱਚ ਸਾਰੀਆਂ ਕਿਸ਼ਤਾਂ ਮੈਂ ਦੇ ਦੇਵਾਂਗਾ। ਤੁਸੀਂ ਸਭ ਜਾਣਦੇ ਹੋ ਕਿ ਕਿਸ਼ਤਾਂ 'ਤੇ ਸਮਾਨ ਲੈਣਾ ਮਹਿੰਗਾ ਪੈਂਦਾ, ਬਹੁਤ ਮਹਿੰਗਾ ਪੈਂਦਾ, ਕਈ ਵਾਰ ਡਬਲ ਪ੍ਰਾਈਸ 'ਚ ਪੈ ਜਾਂਦਾ। ਅਤੇ ਉਹ ਬਾਪ ਫਿਰ ਵੀ ਕਹਿੰਦਾ, ਨਹੀਂ ਕੋਈ ਨਹੀਂ, ਮੈਂ ਡਬਲ ਕੀਮਤ ਦੇਣ ਨੂੰ ਵੀ ਤਿਆਰ ਹਾਂ, ਕਿਉਂਕਿ ਮੇਰੀ ਧੀ ਦੇ ਲਈ ਜਾਂ ਮੇਰੇ ਪਰਿਵਾਰ ਦੇ ਲਈ ਇਹ ਬੜਾ ਹੀ ਚੰਗਾ ਅਤੇ ਭਾਗਾਂ ਵਾਲਾ ਦਿਨ ਆ। ਪਿਓ ਸਾਰੀ ਉਮਰ ਕਿਸ਼ਤਾਂ ਤਾਰਦਾ ਰਹਿ ਜਾਂਦਾ ਅਤੇ ਜੇ ਕੋਈ ਸਹੁਰਾ ਪਰਿਵਾਰ 'ਚੋਂ ਕੋਈ ਵੀ ਉੱਠ ਕੇ ਕਹਿ ਦੇ ਕਿ ਤੇਰੇ ਪਿਓ ਨੇ ਕੀ ਕੀਤਾ, ਤੇ ਫਿਰ ਉਹ ਧੀ ਸੋਚਦੀ ਆ ਕਿ ਮੇਰਾ ਪਿਓ ਤਾਂ ਅਜੇ ਤੱਕ ਕਿਸ਼ਤਾਂ ਤਾਰ ਰਿਹਾ ਆ, ਮੇਰਾ ਬਾਪ ਤਾਂ ਅਜੇ ਤੱਕ ਕਿਸ਼ਤਾਂ ਭਰ ਰਿਹਾ, ਡਬਲ ਡਬਲ ਕੀਮਤ 'ਤੇ ਪੈਸੇ ਦੇ ਰਿਹਾ, ਅਤੇ ਤੁਸੀਂ ਕਹਿੰਦੇ ਹੋ ਤੇਰੇ ਪਿਓ ਨੇ ਕੀ ਕੀਤਾ, ਤੂੰ ਕੀ ਲੈ ਕੇ ਆਈ ਆ। ਫਿਰ ਇੰਜ ਰਿਸ਼ਤਿਆਂ ਨੂੰ ਬਹੁਤ ਜ਼ਿਆਦਾ ਭਾਰੀ ਸੱਟ ਵੱਜਦੀ ਹੈ। ਫਿਰ ਉਸ ਧੀ ਨੂੰ ਵੀ ਬੜਾ ਦੁੱਖ ਹੁੰਦਾ, ਕਿਉਂਕਿ ਦੁੱਖ ਹੋਣਾ ਉਹਦਾ ਸੁਭਾਵਿਕ ਆ, ਕਿਉਂਕਿ ਉਸ ਧੀ ਨੇ ਲਗਭਗ ਆਪਣੀ ਜ਼ਿੰਦਗੀ ਦੇ ਵੀਹ ਬਾਈ ਸਾਲ ਆਪਣੇ ਮਾਂ-ਬਾਪ ਦੇ ਘਰ ਗੁਜ਼ਾਰੇ ਹੁੰਦੇ ਨੇ। ਉਹਨੂੰ ਪਤਾ ਹੁੰਦਾ ਆਪਣੇ ਮਾਂ-ਬਾਪ ਦੀ ਆਰਥਿਕ ਹਾਲਤ ਦਾ, ਆਪਣੇ ਮਾਂ-ਬਾਪ ਦੇ ਸਰਕਲ ਦਾ। ਉਹਨੇ ਉਸ ਘਰ ਦੇ ਨਾਲ ਉਹਦੀਆਂ ਮੋਹ ਭਰੀਆਂ ਤੰਦਾਂ ਜੁੜੀਆਂ ਹੁੰਦੀਆਂ ਨੇ, ਉਸ ਨੂੰ ਉਸ ਘਰ ਨਾਲ ਪਿਆਰ ਹੁੰਦਾ, ਸਤਿਕਾਰ ਹੁੰਦਾ, ਆਪਣੇ ਫੈਮਿਲੀ ਨਾਲ ਉਹਨੂੰ ਬੜਾ ਮਾਣ ਹੁੰਦਾ। ਅਤੇ ਜਦੋਂ ਉਹਦੇ ਮਾਂ-ਬਾਪ ਨੂੰ ਕੋਈ ਇੱਦਾਂ ਦਾ ਬੋਲਦਾ, ਫਿਰ ਉਹਨੂੰ ਦੁੱਖ ਤਾਂ ਹੋਣਾ ਹੀ ਆ। ਫਿਰ ਲੋਕ ਕਹਿਣਗੇ ਸਾਡੀ ਨੂੰਹ ਇੱਜ਼ਤ ਨਹੀਂ ਕਰਦੀ, ਸਾਡਾ ਸਤਿਕਾਰ ਨਹੀਂ ਕਰਦੀ। ਜੇ ਅਸੀਂ ਸਤਿਕਾਰ ਲੈਣ ਵਾਲੇ ਕੰਮ ਹੀ ਨਹੀਂ ਕਰਦੇ ਤਾਂ ਫਿਰ ਕਿੰਨਾ, ਫਿਰ ਤਾਂ ਇੱਦਾਂ ਹੀ ਹੋਊਗਾ ਨਾ। ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ। ਜਿਹੜੀ ਕੋਈ ਸੱਸ ਵੀ ਆਪਣੀ ਨੂੰਹ ਨੂੰ ਇੱਦਾਂ ਦੇ ਤਾਅਨੇ ਮਾਰਦੀ ਹੈ, ਉਹਨੂੰ ਵੀ ਇਹ ਗੱਲ ਯਾਦ ਰੱਖਣੀ ਚਾਹੀਦੀ ਕਿ ਜਦੋਂ ਉਹ ਸਹੁਰੇ ਆਈ ਸੀ, ਉਦੋਂ ਉਹਦੇ ਬਾਪ ਨੇ ਕਿੰਨੀਆਂ ਤੰਗੀਆਂ ਤਰੋਸੀਆਂ 'ਚ ਉਹਦਾ ਵਿਆਹ ਕੀਤਾ ਹੋਵੇਗਾ, ਕਿੰਜ ਉਹਨੇ ਫੜ ਫੱਤਰ ਕੇ ਕੰਮ ਕੀਤਾ ਹੋਵੇਗਾ, ਕਿਵੇਂ ਉਹਨੇ ਸਾਰੇ ਚੀਜ਼ਾਂ ਦਾ ਅਰੇਂਜ ਕੀਤਾ ਹੋਊਗਾ। ਉਹਨੂੰ ਉਹ ਵੀ ਦਿਨ ਯਾਦ ਰੱਖਣੇ ਚਾਹੀਦੇ ਨੇ ਕਿ ਜੇ ਮੇਰੇ ਬਾਪ ਨੇ ਇੱਦਾਂ ਕੀਤਾ ਤਾਂ ਹੋ ਸਕਦਾ ਇਹਨੇ ਵੀ ਇੱਦਾਂ ਹੀ ਕੀਤਾ ਹੋਵੇ।
ਲੇਕਿਨ ਜਿਹੜੇ ਚੰਗੇ ਸੱਸਾਂ ਸਹੁਰੇ ਹੁੰਦੇ ਨੇ ਜਾਂ ਪਰਿਵਾਰਕ ਮੈਂਬਰ ਹੁੰਦੇ, ਉਹ ਕਦੀ ਵੀ ਆਪਣੀ ਨੂੰਹ ਨੂੰ ਇਹ ਤਾਅਨਾ ਨਹੀਂ ਮਾਰਦੇ ਕਿ ਤੂੰ ਕੀ ਲੈ ਕੇ ਆਈ ਹਾਂ, ਤੇਰੇ ਪਿਓ ਨੇ ਕੀ ਦਿੱਤਾ, ਕਿਉਂਕਿ ਉਹ ਜਾਣਦੇ ਨੇ ਕਿ ਮਿਹਨਤ ਦੀ ਕਮਾਈ ਨਾਲ ਹੀ ਤਰੱਕੀਆਂ ਹੁੰਦੀਆਂ ਨੇ। ਜਿਹੜੇ ਘਰ 'ਚ ਮਿਹਨਤ ਹੋ ਜਾਵੇ, ਉਹ ਘਰ ਆਪਣੇ ਆਪ ਤਰੱਕੀਆਂ ਕਰ ਜਾਂਦਾ। ਲੇਕਿਨ ਜਿਸ ਘਰ ਵਿੱਚ ਭਾਵੇਂ ਕਿੰਨਾ ਵੀ ਬਾਹਰੋਂ ਪੈਸਾ ਆ ਜਾਏ, ਜੇ ਉਸ ਘਰ ਦੀ ਮਿਹਨਤ ਨਹੀਂ ਆ, ਕਮਾਈ ਸਾਰਥਕ ਨਹੀਂ ਆ, ਤਾਂ ਉਹ ਘਰ ਹੌਲੀ ਹੌਲੀ ਉੱਜੜ ਹੀ ਜਾਂਦਾ ਆ। ਭਾਵੇਂ ਲੱਖਾਂ ਕਰੋੜਾਂ ਰੁਪਈਆ ਕਿਉਂ ਨਾ ਘਰ 'ਚ ਪਿਆ ਹੋਵੇ, ਉਹ ਘਰ 'ਚ ਗਰੀਬੀ ਹੀ ਰਵੇਗੀ। ਇਸ ਕਰਕੇ ਜਿਹੜੀ ਆਪਾਂ ਇਹ ਰਿਸ਼ਤੇ ਜੋੜਦੇ ਹਾਂ, ਇਹ ਸਾਡੇ ਜੀਵਨ ਨੂੰ, ਸਾਡੇ ਸੰਸਾਰੀ ਜ਼ਿੰਦਗੀ ਨੂੰ ਤੋਰਨ ਦੇ ਲਈ ਆ। ਸਾਨੂੰ ਇੱਕ ਦੂਜੇ ਤੋਂ ਦਾਜ ਦੀ, ਇੱਕ ਦੂਜੇ ਕੋਲ ਪੈਸੇ ਧੇਲੇ ਦੀ, ਇੱਕ ਦੂਜੇ ਤੋਂ ਚੀਜ਼ਾਂ ਦੀ ਸੋਚ ਨਹੀਂ ਰੱਖਣੀ ਚਾਹੀਦੀ। ਇਹ ਬਹੁਤ ਮਾੜੀ ਆ। ਜਿਹੜੇ ਨਹੀਂ ਰੱਖਦੇ, ਉਹਨਾਂ ਘਰਾਂ 'ਚ ਬਹੁਤ ਖੁਸ਼ੀਆਂ ਹੁੰਦੀਆਂ, ਉਹਨਾਂ ਘਰ 'ਚ ਕਮਾਈ ਵੀ ਬਹੁਤ ਹੁੰਦੀ ਆ, ਬਰਕਤ ਵੀ ਬਹੁਤ ਹੁੰਦੀ ਆ। ਰੱਬ ਸੋਹਣਾ ਉਹ ਘਰਾਂ ਨੂੰ, ਛੋਟੇ ਛੋਟੇ ਘਰਾਂ ਨੂੰ ਵੱਡੀਆਂ ਵੱਡੀਆਂ ਕੋਠੀਆਂ 'ਚ ਬਦਲ ਦਿੰਦਾ, ਸਕੂਟਰਾਂ ਮੋਟਰਸਾਈਕਲਾਂ ਤੋਂ ਗੱਡੀਆਂ ਤੱਕ ਪਹੁੰਚਾ ਦਿੰਦਾ। ਇਸ ਕਰਕੇ ਕਦੀ ਵੀ ਕਿਸੇ ਦੀ ਧੀ ਨੂੰ ਇਹ ਤਾਅਨਾ ਨਹੀਂ ਮਾਰਨਾ ਚਾਹੀਦਾ ਕਿ ਤੇਰੇ ਬਾਪ ਨੇ ਤੇਰੇ ਲਈ ਕੀ ਕੀਤਾ। ਇਹ ਜਾਂ ਧੀ ਜਾਣਦੀ ਹੁੰਦੀ ਜਾਂ ਉਹਦਾ ਪਿਓ ਜਾਂ ਉਹਦੀ ਮਾਂ ਜਾਣਦੀ ਹੁੰਦੀ ਕਿ ਉਹਨਾਂ ਨੇ ਉਹਦੇ ਲਈ ਕੀ ਕੀਤਾ। ਸਾਨੂੰ ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ, ਇੱਕ ਦੂਜੇ ਦਾ ਮਾਣ ਕਰਨਾ ਚਾਹੀਦਾ, ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜ਼ਿੰਦਗੀ 'ਚ ਖੁਸ਼ੀਆਂ ਮਿਲਣ, ਸਾਡੀ ਜ਼ਿੰਦਗੀ 'ਚ ਸੁੱਖ ਹੋਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।